ਅੱਜ ਦੀ ਵੀਡੀਓ ਵਿੱਚ ਅਸੀਂ ਦਸਵੀਂ ਜਮਾਤ ਵਿਗਿਆਨ ਵਿਸ਼ਾ ਪਹਿਲਾ ਪਾਠ ਰਸਾਇਣਿਕ ਕਿਰਿਆਵਾਂ ਤੇ ਸਮੀਕਰਨਾਂ, ਇਸ ਦੇ ਜੋ ਐਮ ਸੀ ਕਿਊ ਨੇ, ਠੀਕ ਗਲਤ ਨੇ, ਖਾਲੀ ਥਾਵਾਂ ਨੇ, ਮਿਲਾਨ ਤੇ ਇੱਕ ਨੰਬਰ ਵਾਲੇ ਜਿਹੜੇ ਕੁਐਸਚਨ ਤੇ ਨਾਲ ਹੀ ਦੋ ਨੰਬਰ ਵਾਲੇ ਜਿਹੜੇ ਕੁਐਸਚਨ ਨੇ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਡਿਸਕਸ ਕਰਾਂਗੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਹੈ, ਸਹੀ ਵਿਕਲਪ ਚੁਣੋ। ਜਦੋਂ ਇੱਕ ਯੋਗਿਕ ਰਸਾਇਣਿਕ ਢੰਗਾਂ ਨਾਲ ਦੋ ਜਾਂ ਦੋ ਤੋਂ ਵੱਧ ਸਰਲ ਪਦਾਰਥਾਂ ਵਿੱਚ ਵਿਖੰਡਿਤ ਹੋ ਜੇ, ਮਤਲਬ ਕੋਈ ਯੋਗਿਕ ਜਿਹੜਾ ਹੈਗਾ ਦੋ ਜਾਂ ਦੋ ਤੋਂ ਵੱਧ ਭਾਗਾਂ ਵਿੱਚ ਟੁੱਟ ਜਾਵੇ, ਤਾਂ ਉਸ ਨੂੰ ਆਪਾਂ ਕੀ ਬੋਲਦੇ ਹਾਂ? ਤਾਂ ਵਿਖੰਡਿਤ ਹੋ ਗਿਆ ਤਾਂ ਇਹ ਕਿਹੜੀ ਕਿਰਿਆ ਹੈਗੀ ਆ? ਵਿਖੰਡਨ ਕਿਰਿਆ ਕੀ। ਠੀਕ ਹੈ, ਕਿਹੜੀ ਕਿਰਿਆ ਹੋਏਗੀ ਉਹ? ਵਿਖੰਡਨ। ਸੰਯੋਜਨ ਉਦੋਂ ਹੁੰਦਾ ਜਦੋਂ ਦੋ ਜਾਂ ਦੋ ਮਿਲ ਜਾਣ, ਮਿਲ ਜਾਣ ਦਾ ਮਤਲਬ ਜੁੜ ਜਾਣ। ਠੀਕ ਹੈ, ਵਿਸਥਾਪਨ ਹੁੰਦਾ ਜਦੋਂ ਇੱਕ ਦੂਜੇ ਨੂੰ ਕੀ ਕਰਦੇ? ਡਿਸਪਲੇਸ ਕਰਦੇ, ਵਿਸਥਾਪਿਤ ਕਰਦੇ। ਦੋਹਰੀ ਵਿਸਥਾਪਨ ਦੇ ਵਿੱਚ ਜਦੋਂ ਦੋਨਾਂ ਵਿੱਚ ਹੀ ਇੱਕ ਇੱਕ ਵਿਸਥਾਪਿਤ ਹੋ ਜੇ। ਵਿਖੰਡਤ ਆ ਤਾਂ ਕਿਹੜੀ? ਵਿਖੰਡਨ ਕਿਰਿਆ। ਠੀਕ ਹੈ, ਦੂਸਰਾ ਹੈ ਰਸਾਇਣਿਕ ਪ੍ਰਤੀਕਿਰਿਆ, ਜਦੋਂ ਨਵਾਂ ਪਦਾਰਥ ਬਣਦਾ ਹੈ ਤਾਂ ਉਹਨੂੰ ਆਪਾਂ ਕੀ ਬੋਲਦੇ ਹਾਂ? ਜਿਹਦੇ ਵਿੱਚ ਨਵਾਂ ਪਦਾਰਥ ਬਣੇ ਉਹ ਕੀ ਹੁੰਦੀ ਆ? ਰਸਾਇਣਿਕ ਪਰਿਵਰਤਨ ਹੁੰਦਾ ਹੈਗਾ। ਜਿਹਦੇ ਵਿੱਚ ਕੋਈ ਨਵਾਂ ਪਦਾਰਥ ਨਾ ਬਣੇ, ਗੁਣ ਨਾ ਬਦਲਣ, ਉਸ ਨੂੰ ਆਪਾਂ ਕੀ ਬੋਲਦੇ ਹੁੰਦੇ ਹਾਂ? ਭੌਤਿਕ ਪਰਿਵਰਤਨ। ਤਾਂ ਇਹ ਹੈ ਸਾਡੇ ਕੋਲੇ ਰਸਾਇਣਿਕ ਪਰਿਵਰਤਨ। ਉਸ ਤੋਂ ਬਾਅਦ ਦੋ H ਦੋ ਪਲੱਸ O ਦੋ ਤੋਂ ਬਣ ਗਿਆ ਹਾਈਡਰੋਜਨ, ਇਸ ਨੂੰ ਆਪਾਂ ਕੀ ਬੋਲਦੇ ਹਾਂ? ਹੁਣ ਹਾਈਡਰੋਜਨ ਤੇ ਆਕਸੀਜਨ ਦੋਨੇ ਮਿਲੇ ਆ, ਮਿਲ ਕੇ ਕੀ ਬਣ ਗਿਆ? ਪਾਣੀ ਦਾ ਇੱਕ ਅਣੂ ਬਣ ਗਿਆ, ਮੋਲੀਕਿਊਲ ਬਣ ਗਿਆ। ਤਾਂ ਇਹ ਕਿਹੜੀ ਕਿਰਿਆ ਹੈਗੀ ਆ? ਸੰਯੋਜਨ ਕਿਰਿਆ। ਜੁੜੇ ਆ ਨਾ, ਜਿਵੇਂ ਇੱਥੇ ਮੈਂ ਦੱਸਿਆ ਸੀ ਤੁਹਾਨੂੰ, ਮਿਲੇ ਆ, ਮਿਲ ਕੇ ਇੱਕ ਪ੍ਰੋਡਕਟ ਬਣਿਆ, ਤਾਂ ਸੰਯੋਜਨ ਕਿਰਿਆ ਇਹ ਕੰਬੀਨੇਸ਼ਨ ਹੈ। ਠੀਕ ਹੈ, ਫਿਰ ਹੈ ਉਹ ਰਸਾਇਣਿਕ ਕਿਰਿਆ ਜਿਸ ਵਿੱਚ ਅਵਖੇਪ ਪੈਦਾ ਹੁੰਦਾ ਹੈ, ਉਸ ਨੂੰ ਆਪਾਂ ਕੀ ਬੋਲਦੇ ਹਾਂ? ਜਿਹਦੇ ਵਿੱਚ ਅਵਖੇਪ ਪੈਦਾ ਹੋਵੇ ਉਹ ਹੁੰਦੀ ਆ ਅਵਖੇਪਨ ਕਿਰਿਆ। ਠੀਕ ਹੈ, ਅਗਲਾ ਹੈ F E S O four, F E two O three, S O two, S O three। ਹੁਣ ਇੱਕ ਚੀਜ਼ ਦੇ ਤਿੰਨ ਭਾਗਾਂ ਦੇ ਵਿੱਚ ਟੁੱਟ ਗਈ, ਜਦੋਂ ਟੁੱਟ ਗਈ ਤਾਂ ਇਹ ਕੀ ਹੋਇਆ? ਅਪਘਟਨ ਕਿਰਿਆ ਹੋਈ ਹੈ। ਕੀ ਹੈ ਇਹ? ਅਪਘਟਨ ਕਿਰਿਆ ਹੈ। ਅਗਲਾ ਹੈ Mg O two, two M G O ਬਣ ਗਿਆ। ਇਹਦੇ ਵਿੱਚ M G O ਕੀ ਹੈ? ਤਾਂ ਜਿਹੜੇ ਇੱਧਰਲੇ ਹੁੰਦੇ ਆ ਇਹਨਾਂ ਨੂੰ ਅਸੀਂ ਬੋਲਦੇ ਹੁੰਦੇ ਆ ਅਭਿਕਾਰਕ, ਤੇ ਜਿਹੜੇ ਇੱਧਰਲੇ ਪਾਸੇ ਬਣਦੇ ਆ ਇਹ ਕੀ ਹੁੰਦੇ ਆ? ਉਤਪਾਦ। ਤਾਂ ਇਹ M G O ਕੀ ਬਣਿਆਗਾ? ਉਤਪਾਦ ਬਣਿਆ। ਉਸ ਤੋਂ ਬਾਅਦ C O two ਤੋਂ ਬਣ ਗਿਆ C O two। ਇਹਦੇ ਵਿੱਚ ਜਿਹੜਾ ਇਹ ਨਾਲ ਲਿਖੇ ਵੀ ਹੈ ਇਹ ਦੱਸਣੇ ਆਪਾਂ, ਇਹ ਕੀ ਦੱਸਦੇ ਹੁੰਦੇ ਆ? ਅਵਸਥਾ ਦੱਸਦੇ ਹੁੰਦੇ ਆ। ਠੀਕ ਹੈ, S ਦਾ ਮਤਲਬ ਹੁੰਦਾ ਸੋਲਿਡ, ਸੋਲਿਡ ਦਾ ਮਤਲਬ ਠੋਸ, G ਦਾ ਮਤਲਬ ਹੈ ਗੈਸ। ਠੀਕ ਹੈ, ਜੇ A Q ਪਾਇਆ ਹੋਵੇ ਉਹਦਾ ਮਤਲਬ ਹੁੰਦਾ ਐਕੁਅਸ। ਠੀਕ ਹੈ, ਉਹਦਾ ਮਤਲਬ ਹੁੰਦਾ ਐਕੁਅਸ। ਤਾਂ ਹੁਣ ਆਪਣੇ ਕੋਲ G ਲਿਖਿਆ ਵੀ ਇਹਦਾ ਮਤਲਬ ਕਿਹੜੀ ਸਟੇਟ ਹੈਗੀ? ਗੈਸ।
ਅਗਲਾ ਹੈ ਖਾਲੀ ਥਾਵਾਂ ਭਰਨੀਆਂ ਨੇ। ਉਹ ਰਸਾਇਣਿਕ ਕਿਰਿਆ ਜਿਸ ਵਿੱਚ ਤਾਪ ਊਰਜਾ ਸੋਖਿਤ ਹੁੰਦੀ ਹੈ, ਸੋਖਿਤ ਮਤਲਬ ਸੋਖੀ ਜਾਂਦੀ ਹੈ, ਤਾਂ ਉਹ ਕੀ ਹੋਏਗੀ? ਤਾਪ ਸੋਖੀ। ਉਸ ਨੂੰ ਆਪਾਂ ਕੀ ਬੋਲਾਂਗੇ? ਤਾਪ ਸੋਖੀ। ਅਗਲਾ ਹੈ ਰਸਾਇਣਿਕ ਸਮੀਕਰਨ ਵਿੱਚ ਤੀਰ ਦਾ ਸਿਰ ਕਿੱਧਰ ਨੂੰ ਹੁੰਦਾ ਹੈ? ਹੁਣ ਜਦੋਂ ਆਪਾਂ ਸਮੀਕਰਨ ਲਿਖਦੇ ਹਾਂ ਐਮ ਜੀ ਪਲੱਸ ਓ ਤੋਂ ਕੀ ਬਣਿਆ? ਐਮ ਜੀ ਓ, ਤਾਂ ਤੀਰ ਦਾ ਨਿਸ਼ਾਨ ਕਿੱਧਰ ਨੂੰ ਆ? ਉਤਪਾਦ ਕੰਨੀ ਆ। ਠੀਕ ਹੈ। ਅਗਲਾ ਹੈ ਰਸਾਇਣਿਕ ਕਿਰਿਆ ਦੇ ਪਹਿਲੇ ਤੇ ਅੰਤ ਵਿੱਚ ਹਰ ਇੱਕ ਤੱਤ ਦੇ ਪਰਮਾਣੂ ਦੇ ਸੰਖਿਆ ਦੀ ਡੈਸ਼ ਰਹਿੰਦੀ ਹੈ। ਪਹਿਲਾਂ ਤੇ ਅੰਤ ਵਿੱਚ ਹਰ ਇੱਕ ਤੱਤ ਦੇ ਪਰਮਾਣੂਆਂ ਦੀ ਸੰਖਿਆ ਕੀ ਰਹਿੰਦੀ ਹੈ? ਸਮਾਨ। ਠੀਕ ਹੈ, ਤਾਂ ਕੀ ਰਹਿੰਦਾ? ਸਮਾਨ। ਖੋਰਨ ਦੇ ਕਾਰਨ ਲੋਹੇ ਦੀਆਂ ਵਸਤੂਆਂ ਨੂੰ ਡੈਸ਼ ਪਹੁੰਚਦੀ ਹੈ। ਖੋਰਨ ਹੋਇਆ ਤਾਂ ਲੋਹੇ ਜਿਹੜਾ ਹੈਗਾ ਨੁਕਸਾਨ ਹੀ ਹੋਏਗਾ, ਨੁਕਸਾਨ ਹੈ ਤਾਂ ਕੀ ਹੋਏਗੀ? ਹਾਨੀ ਹੋਏਗੀ। ਠੀਕ ਹੈ। ਉਸ ਤੋਂ ਬਾਅਦ ਹਵਾ ਰੋਧਕ ਬਰਤਨਾਂ ਵਿੱਚ ਭੋਜਨ ਰੱਖਣ ਨਾਲ ਡੈਸ਼ ਦੀ ਗਤੀ ਹੌਲੀ ਹੋ ਜਾਂਦੀ ਹੈ। ਕਿਹਦੀ ਗਤੀ ਹੌਲੀ ਹੋ ਜਾਂਦੀ ਹੈ? ਆਕਸੀਕਰਨ। ਆਕਸੀਕਰਨ ਜੇਕਰ ਹੋਏਗਾ ਤਾਂ ਭੋਜਨ ਸਾਡਾ ਕੀ ਹੋ ਜਾਏਗਾ? ਖਰਾਬ ਹੋ ਜਾਏਗਾ। ਤੇ ਜੇ ਆਪਾਂ ਏਅਰ ਟਾਈਟ ਦੇ ਵਿੱਚ ਰੱਖਦੇ ਹਾਂ, ਆਪਾਂ ਆਮ ਹੀ ਹੁਣ ਹਰੇਕ ਘਰ ਦੇ ਵਿੱਚ ਇਹ ਸ਼ਬਦ ਵਰਤਿਆ ਜਾਣ ਲੱਗ ਗਿਆ, ਏਅਰ ਟਾਈਟ ਕੰਟੇਨਰ, ਉਹਨਾਂ 'ਚ ਤਾਂ ਹੀ ਰੱਖਦੇ ਹਾਂ ਕਿ ਭੋਜਨ ਖਰਾਬ ਨਾ ਹੋਵੇ। ਹਵਾ ਰੋਧਕ ਬਰਤਨ ਉਹਨਾਂ ਨੂੰ ਬੋਲਦੇ ਹਾਂ ਆਪਾਂ ਏਅਰ ਟਾਈਟ। ਤਾਂ ਇਹ ਆਕਸੀਕਰਨ ਨੂੰ ਜਿਹੜਾ ਹੈਗਾ ਘੱਟ ਕਰ ਦਿੰਦਾ। ਚਾਂਦੀ ਉੱਤੇ ਡੈਸ਼ ਪਰਤ ਚੜ੍ਹਨਾ ਖੋਰਨ ਦਾ ਇੱਕ ਉਦਾਹਰਣ ਹੈ। ਚਾਂਦੀ ਹੈ ਜਿਹੜੀ ਉਹ ਦੇਖੋ ਥੋੜ੍ਹੇ ਸਮੇਂ ਬਾਅਦ ਕੀ ਹੋ ਜਾਂਦੀ? ਕਾਲੀ ਹੋ ਜਾਂਦੀ ਹੈ। ਮਤਲਬ ਚਾਂਦੀ ਦਾ ਕੀ ਹੋ ਰਿਹਾ? ਖੋਰਨ ਹੋ ਰਿਹਾ। ਕਾਲੀ ਪਰਤ ਚਾਂਦੀ ਦੇ ਗਹਿਣੇ 'ਤੇ ਆਪਾਂ ਆਮ ਹੀ ਦੇਖਦੇ ਹਾਂ, ਲੇਡੀਜ਼ ਦੇ ਝਾਂਜਰਾਂ ਪਾਈਆਂ ਹੁੰਦੀਆਂ ਵਗੈਰਾ, ਉਹ ਸਾਰੀਆਂ ਕਾਲੀਆਂ ਹੋ ਜਾਂਦੀਆਂ। ਤਾਂ ਇਹ ਸਾਡੇ ਕੋਲ ਸੀ ਪਹਿਲੇ ਪ੍ਰਸ਼ਨ, ਪਹਿਲੇ ਪਾਠ ਦੇ ਖਾਲੀ ਥਾਵਾਂ। ਹੁਣ ਸਹੀ ਗੱਲ ਦੇਖ ਲੈਂਦੇ ਹਾਂ। ਸਾਹ ਕਿਰਿਆ ਤਾਪ ਨਿਕਾਸੀ ਆ। ਸਾਹ ਕਿਰਿਆ ਦੇ ਵਿੱਚ ਤਾਪ ਦਾ ਨਿਕਾਸ ਹੁੰਦਾ, ਤਾਂ ਇਹ ਕੀ ਆ? ਤਾਪ ਨਿਕਾਸੀ ਆ। ਠੀਕ ਹੈ। ਉਹ ਰਸਾਇਣਿਕ ਕਿਰਿਆ ਜਿਸ ਵਿੱਚ ਤਾਪ ਊਰਜਾ ਸੋਖਿਤ ਹੁੰਦੀ ਹੈ ਉਸ ਨੂੰ ਤਾਪ ਨਿਕਾਸੀ ਬੋਲਦੇ ਹਨ। ਤਾਪ ਨਿਕਾਸੀ ਨਹੀਂ, ਇਹ ਤਾਪ ਕੀ ਹੁੰਦੀ ਹੈ? ਸੋਖੀ। ਤਾਂ ਇਹ ਗਲਤ ਹੈ, ਫਿਰ ਤਾਪ ਸੋਖੀ ਹੋਣਾ ਚਾਹੀਦਾ ਸੀ। ਪਿੰਜਰ ਰਸਾਇਣਿਕ ਸਮੀਕਰਨ ਨੂੰ ਸੰਤੁਲਿਤ ਕਰਨਾ ਜ਼ਰੂਰੀ ਹੈ। ਤਾਂ ਰਸਾਇਣਿਕ ਸਮੀਕਰਨ ਨੂੰ ਸੰਤੁਲਿਤ ਕਰਨਾ ਕੀ ਹੈ? ਜ਼ਰੂਰੀ ਹੁੰਦਾ ਹੀ ਹੈ, ਬੈਲੈਂਸ ਕਰਨਾ। ਉਸ ਤੋਂ ਬਾਅਦ F E plus H two O, F E three O four plus H two ਸੰਤੁਲਿਤ ਰਸਾਇਣਿਕ ਸਮੀਕਰਨ ਹੈ। ਦੇਖ ਲਓ ਹੁਣ ਇਹ ਸੰਤੁਲਿਤ ਦਾ ਮਤਲਬ ਕਿ ਦੋਨੇ ਪਾਸੇ ਇੱਕੋ ਜਿਹੇ ਹੋਣੇ ਚਾਹੀਦੇ ਨੇ। ਇਹਦੇ ਵਿੱਚ ਦੇਖੋ ਇੱਕੋ ਜਿਹੇ ਆ, ਇੱਧਰ ਇੱਕ ਐਫ ਈ ਆ, ਇੱਧਰਲੇ ਪਾਸੇ ਐਫ ਈ ਤਿੰਨ ਆ, ਤਾਂ ਸੰਤੁਲਿਤ ਤਾਂ ਨਹੀਂ ਹੈ ਇਹ, ਇੱਧਰ ਵੀ ਤਿੰਨ ਹੋਣੇ ਚਾਹੀਦੇ ਸੀ। ਹਾਈਡਰੋਜਨ ਇੱਧਰ ਦੋ ਆ, ਇੱਧਰ ਵੀ ਦੋ ਆ, ਆਕਸੀਜਨ ਇੱਧਰ ਚਾਰ ਆ, ਇੱਧਰ ਇੱਕ ਹੀ ਆਕਸੀਜਨ, ਤਾਂ ਇਹ ਸੰਤੁਲਿਤ ਰਸਾਇਣਿਕ ਸਮੀਕਰਨ ਨਹੀਂ, ਤਾਂ ਇਹ ਕੀ ਆ? ਗਲਤ ਹੈ। ਅਗਲਾ ਹੈ ਅਵਖੇਪਨ ਕਿਰਿਆ ਅਘੁਲ ਲੂਣ ਪੈਦਾ ਕਰਦੀਆਂ ਹਨ। ਇਹ ਠੀਕ ਹੈ। ਅਵਖੇਪਨ ਦੇ ਵਿੱਚ ਅਵਖੇਪ ਬਣਨੇ ਆ, ਅਵਖੇਪ ਤਾਂ ਹੀ ਬਣਨਗੇ ਜੇ ਉਹਦੇ ਵਿੱਚ ਅਘੁਲਣਸ਼ੀਲ ਕੋਈ ਚੀਜ਼ ਬਣੇ ਤਾਂ। ਆਕਸੀਜਨ ਦੀ ਹਾਨੀ ਨੂੰ ਆਕਸੀਕਰਨ ਕਹਿੰਦੇ ਹਨ, ਇਹ ਗਲਤ ਹੈ। ਆਕਸੀਜਨ ਦੀ ਹਾਨੀ ਨੂੰ ਨਹੀਂ, ਆਕਸੀਜਨ ਦੇ ਪ੍ਰਾਪਤ ਕਰਨ ਨੂੰ, ਆਕਸੀਜਨ ਪ੍ਰਾਪਤ ਕਰਨ, ਤਾਂ ਹੀ ਤਾਂ ਆਕਸੀਕਰਨ ਹੋਏਗਾ ਨਾ ਉਸ ਚੀਜ਼ ਦਾ।
ਅਪਘਟਨ ਕਿਰਿਆ ਸੰਯੋਜਨ ਦੇ ਉਲਟ ਹੁੰਦੀ ਹੈ, ਇਹ ਠੀਕ ਹੈ। ਅਪਘਟਨ ਦੇ ਵਿੱਚ ਇੱਕ ਚੀਜ਼ ਨੇ ਤਿੰਨਾਂ ਚਾਰਾਂ ਵਿੱਚ ਟੁੱਟਣਾ, ਸੰਯੋਜਨ ਦੇ ਵਿੱਚ ਤਿੰਨਾਂ ਚਾਰਾਂ ਨੇ ਇਕੱਠੇ ਹੋ ਕੇ ਇੱਕ ਚੀਜ਼ ਬਣਾਉਣੀ ਹੁੰਦੀ ਹੈ, ਠੀਕ ਹੈ। ਅੱਠਵਾਂ, ਕਿਸੇ ਵੀ ਰਸਾਇਣਿਕ ਸਮੀਕਰਨ ਵਿੱਚ ਦੋ ਅਭਿਕਾਰਕ ਜੁੜ ਕੇ ਡੈਸ਼ ਚਿੰਨ੍ਹ ਲਗਾਇਆ ਜਾਂਦਾ ਹੈ। ਵਿੱਚ ਜੋੜ ਦਾ ਚਿੰਨ੍ਹ ਅਭਿਕਾਰਕਾਂ ਦੇ ਵਿੱਚ ਜਿਹੜੇ ਰਿਐਕਟੈਂਟ ਹੁੰਦੇ ਆ, ਜਿਵੇਂ H two plus O two ਤੋਂ ਕੀ ਬਣਿਆ H two O, ਤਾਂ ਆਪਾਂ ਜੋੜ ਦਾ ਨਿਸ਼ਾਨ ਲਾਇਆ ਨਾ ਇਹਦੇ ਵਿੱਚ, ਤਾਂ ਸਹੀ ਹੈਗਾ। ਰਸਾਇਣਿਕ ਕਿਰਿਆ ਦੇ ਸਿੱਟੇ ਵਜੋਂ ਬਣਿਆ ਨਵਾਂ ਪਦਾਰਥ ਅਭਿਕਾਰਕ ਅਖਵਾਉਂਦਾ ਹੈ, ਇਹ ਗਲਤ ਹੈ। ਅਭਿਕਾਰਕ ਨਹੀਂ, ਉਹ ਕੀ ਹੁੰਦਾ ਹੈਗਾ? ਉਤਪਾਦ। ਹੁਣ ਆਪਾਂ ਇਹਨਾਂ ਦਾ ਮਿਲਾਨ ਕਰਨਾ ਸਹੀ। ਇਸ ਦੇ ਵਿੱਚ ਕੀ ਆ? A G C L ਦੋਵਾਂ ਦੇ ਵਿੱਚ ਟੁੱਟ ਗਿਆ, ਟੁੱਟ ਗਿਆ ਤਾਂ ਮਤਲਬ ਇਹ ਕਿਹੜੀ ਕਿਰਿਆ ਹੈਗੀ ਆ? ਅਪਘਟਨ। ਫਿਰ H two ਤੇ O two ਮਿਲ ਕੇ ਬਣ ਗਏ H two O, ਤਾਂ ਇਹ ਹੈਗੇ ਸੰਯੋਜਨ ਕਿਰਿਆ, ਠੀਕ ਹੈ। ਆਪਾਂ ਇੱਥੇ ਵੀ ਗੱਲ ਕਰੀ ਸੀ ਵੀ ਸੰਯੋਜਨ ਕਿਰਿਆ। Z N C U S O four, Z N S O four, ਇਹਦੇ ਵਿੱਚ ਦੇਖੋ ਜ਼ਿੰਕ ਨੇ ਇਸ ਕਾਪਰ ਨੂੰ ਕੀ ਕਰਤਾ? ਬਾਹਰ ਕੱਢਤਾ, ਡਿਸਪਲੇਸ ਕਰਤਾ, ਤਾਂ ਇਹ ਕਿਹੜੀ ਕਿਰਿਆ ਹੈਗੀ ਆ? ਵਿਸਥਾਪਨ ਕਿਰਿਆ। ਇੱਕ ਨੂੰ ਵਿਸਥਾਪਿਤ ਕਰਿਆ ਤਾਂ ਕੱਲੀ ਵਿਸਥਾਪਨ, ਜੇ ਦੋਨੇ ਬਦਲ ਜਾਣ, ਜਿਵੇਂ ਸੋਡੀਅਮ ਇੱਥੇ ਜਾ ਵੜਿਆ, ਬੇਰੀਅਮ ਇੱਥੇ ਆ ਗਿਆ, ਤਾਂ ਇਹਨੇ ਇਹਨੂੰ ਰਿਪਲੇਸ ਕਰਿਆ ਇਸ ਜਗ੍ਹਾ ਤੋਂ, ਤੇ ਇਹਨੇ ਇਹਨੂੰ ਬਦਲਤਾ ਹੈ ਨਾ, ਤਾਂ ਇਹ ਕੀ ਬਣ ਗਿਆ ਸਾਡੇ ਕੋਲ? ਦੂਰੀ ਵਿਸਥਾਪਨ ਕਿਰਿਆ। ਕੁਦਰਤੀ ਗੈਸ ਦਾ ਜਲਣਾ, ਗੈਸ ਜਲਦੀ ਹੈ ਤਾਂ ਗਰਮੀ ਪੈਦਾ ਹੁੰਦੀ ਹੈ, ਤਾਂ ਤਾਪ ਦਾ ਨਿਕਾਸ ਹੁੰਦਾ ਹੈ, ਗਰਮੀ ਪੈਦਾ ਹੁੰਦੀ ਤਾਪ ਨਿਕਾਸੀ ਆ। ਲੋਹੇ ਤੇ ਜੰਗਾਲ ਲੱਗਣਾ ਇਹ ਖੋਰਨ ਕਿਰਿਆ, ਖੋਰਨ ਕਿਰਿਆ ਵੀ ਹੈ ਤੇ ਨਾਲ ਆਪਾਂ ਇਹ ਰਸਾਇਣਿਕ ਕਿਰਿਆ ਵੀ ਹੈ। ਇਹ ਵੀ ਤੁਹਾਨੂੰ ਪੁੱਛ ਸਕਦੇ ਆ ਕਿ ਕਿਹੜੀ ਕਿਰਿਆ ਇਹ, ਪਰਿਵਰਤਨ ਕਿਹੜਾ, ਰਸਾਇਣਿਕ ਪਰਿਵਰਤਨ। ਚਰਬੀ ਤੇ ਤੇਲਾਂ ਦਾ ਜਦੋਂ ਆਕਸੀਕਰਨ ਹੁੰਦਾ ਤਾਂ ਉਹ ਦੁਰਗੰਧ ਪੈਦਾ ਹੁੰਦੀ ਹੈ, ਠੀਕ ਹੈ। ਚਰਬੀ ਕਿੰਨਾ ਟਾਈਮ ਪਈ ਰਹੇ, ਤੇਲ ਕਿੰਨਾ ਟਾਈਮ ਪਏ ਰਹਿਣ, ਉਹਨਾਂ ਦਾ ਆਕਸੀਕਰਨ ਹੋ ਜਾਊਗਾ। ਆਕਸੀਕਰਨ ਹੋਣ ਦੇ ਨਾਲ ਉੱਥੇ ਦੁਰਗੰਧ ਪੈਦਾ ਹੋਣ ਲੱਗ ਪੈਂਦੀ ਹੈ। ਭੋਜਨ ਵੀ ਸਾਡਾ ਪਿਆ ਰਵੇ ਤਾਂ ਉਹ 'ਚੋਂ ਸਮੈਲ ਆਉਣ ਲੱਗ ਪੈਂਦੀ ਹੈ ਨਾ, ਤਾਂ ਉਹ ਆਕਸੀਕਰਨ ਕਰਕੇ ਹੁੰਦੀ ਹੈ। ਭੋਜਨ ਸੜਦਾ ਆਕਸੀਕਰਨ ਕਰਕੇ ਆ। ਅੱਗੇ ਛੋਟੇ ਉੱਤਰ ਵਾਲੇ ਪ੍ਰਸ਼ਨ ਹੈ। ਲੋਹੇ ਤੇ ਚੜ੍ਹਨ ਵਾਲੀ ਜੰਗ ਦੀ ਪਰਤ ਕਿਸ ਰੰਗ ਦੀ ਹੁੰਦੀ ਹੈ? ਸਾਨੂੰ ਪਤਾ ਹੀ ਹੈ ਜੰਗਾਲ ਦਾ ਰੰਗ ਕਿਵੇਂ ਦਾ ਹੁੰਦਾ ਹੈ, ਲਾਲ ਭੂਰੇ ਰੰਗ ਦਾ। ਫਿਰ ਹੈ ਚਿਪਸ ਬਣਾਉਣ ਵਾਲੇ ਚਿਪਸ ਦੀ ਥੈਲੀ ਵਿੱਚ ਕਿਹੜੀ ਗੈਸ ਭਰਦੇ ਹਨ? ਗੈਸ ਤਾਂ ਭਰੀ ਜਾਂਦੀ ਹੈ ਕਿ ਉਹ ਜ਼ਿਆਦਾ ਸਮਾਂ ਤੱਕ ਸੁਰੱਖਿਅਤ ਰਹਿਣ, ਚਿਪਸ ਖਰਾਬ ਨਾ ਹੋਣ, ਤੇ ਗੈਸ ਕਿਹੜੀ ਭਰਦੇ ਆ? Nitrogen gas. ਲਘੂਕਰਨ ਕਿਰਿਆ ਕੀ ਹੈ? ਲਘੂਕਰਨ ਦੇ ਵਿੱਚ ਕੀ ਹੁੰਦਾ ਗਾ? ਜਿਹਦੇ ਵਿੱਚ ਹਾਈਡਰੋਜਨ ਪ੍ਰਾਪਤ ਕਰਨ, ਠੀਕ ਹੈ, ਹਾਈਡਰੋਜਨ ਦੀ ਜਿਹਦੇ ਵਿੱਚ ਪ੍ਰਾਪਤੀ ਹੋਵੇ ਉਹਨੂੰ ਲਘੂਕਰਨ ਬੋਲਦੇ ਆ। ਤੇ ਇਸ ਤੋਂ ਉਲਟ ਹੁੰਦਾ ਹੈ ਆਕਸੀਕਰਨ। ਆਕਸੀਕਰਨ ਦੇ ਵਿੱਚ ਕੀ ਪ੍ਰਾਪਤ ਹੁੰਦਾ ਹੈ? ਆਕਸੀਜਨ ਪ੍ਰਾਪਤ ਹੁੰਦੀ ਹੈ, ਠੀਕ ਹੈ। ਜੇ ਆਕਸੀਜਨ ਪ੍ਰਾਪਤ ਹੋਵੇ ਤਾਂ ਆਕਸੀਕਰਨ, ਜੇ ਹਾਈਡਰੋਜਨ ਪ੍ਰਾਪਤ ਹੋਵੇ ਤਾਂ ਲਘੂਕਰਨ। ਇੰਗਲਿਸ਼ ਦੇ ਵਿੱਚ ਇਹਨੂੰ ਆਪਾਂ ਬੋਲਦੇ ਹਾਂ ਰਿਡਕਸ਼ਨ, ਇਹਨੂੰ ਆਪਾਂ ਕੀ ਬੋਲਦੇ ਹਾਂ? ਆਕਸੀਡੇਸ਼ਨ, ਠੀਕ ਹੈ।
ਰਿਡੌਕਸ ਕਿਰਿਆ ਕੀ ਹੁੰਦੀ ਹੈ? ਜਿਹਦੇ ਵਿੱਚ ਆਕਸੀਕਰਨ ਤੇ ਲਘੂਕਰਨ ਦੋਨੇ ਇਕੱਠੇ ਹੋਣ, ਉਹਨੂੰ ਆਪਾਂ ਬੋਲਦੇ ਹਾਂ ਰਿਡੌਕਸ। ਕਿਸੇ ਰਸਾਇਣਿਕ ਕਿਰਿਆ ਵਿੱਚ ਇੱਕ ਕਾਰਕ ਆਕਸੀਕ੍ਰਿਤ ਹੋ ਜੇ ਤੇ ਦੂਜਾ ਲਘੂਕ੍ਰਿਤ ਹੋ ਜੇ, ਉਹਨੂੰ ਰਿਡੌਕਸ ਕਿਰਿਆ ਬੋਲਦੇ ਆ। ਜਾਂ ਆਪਾਂ ਇਹ ਲਿਖ ਸਕਦੇ ਹਾਂ ਕਿ ਉਹ ਕਿਰਿਆ ਉਹ ਕਿਰਿਆ ਜਿਸ ਵਿੱਚ ਆਕਸੀਕਰਨ ਤੇ ਲਘੂਕਰਨ ਦੋਨੋਂ ਇਕੱਠੇ ਵਾਪਰਨ, ਦੋਨੋਂ ਇਕੱਠੇ ਵਾਪਰਨ, ਉਹਨੂੰ ਆਪਾਂ ਰਿਡੌਕਸ ਕਿਰਿਆ ਬੋਲ ਦਿੰਦੇ ਹਾਂ। ਛੇਵਾਂ ਹੈ, ਆਲੂ ਚਾਵਲ ਵਿੱਚ ਕਾਰਬੋਹਾਈਡਰੇਟ ਹੁੰਦੇ ਹਨ। ਕਾਰਬੋਹਾਈਡਰੇਟ ਟੁੱਟ ਕੇ ਕੀ ਬਣਾਉਂਦੇ ਹਨ? ਤਾਂ ਇਹ ਟੁੱਟ ਕੇ ਕੀ ਬਣਾਉਂਦੇ ਹੈਗੇ? ਗਲੂਕੋਜ਼, ਜਿਹਦੇ ਤੋਂ ਸਾਡੇ ਸਰੀਰ ਨੂੰ ਊਰਜਾ ਮਿਲਦੀ ਆ। ਜਿਸ ਰਸਾਇਣਿਕ ਕਿਰਿਆ ਵਿੱਚ ਅਭਿਕਾਰਕਾਂ ਦੇ ਆਇਨਾਂ ਦਾ ਅਦਲਾ ਬਦਲੀ ਹੁੰਦੀ ਹੈ, ਉਸ ਨੂੰ ਆਪਾਂ ਕੀ ਬੋਲਦੇ? ਜਿਹਦੇ ਵਿੱਚ ਆਇਨਾਂ ਦੀ ਅਦਲਾ ਬਦਲੀ ਹੋ ਜੇ, ਉਹਨੂੰ ਆਪਾਂ ਬੋਲਦੇ ਹਾਂ ਦੂਰੀ ਵਿਸਥਾਪਨ ਕਿਰਿਆ। ਹੁਣੇ ਹੀ ਆਪਾਂ ਦੇਖਿਆ ਸੀ ਇਹ। ਅਗਲਾ ਹੈ, ਕਿਸੇ ਵਸਤੂ ਦਾ ਘੋਲ ਸਫੈਦੀ ਕਰਨ ਲਈ ਵਰਤਿਆ ਜਾਂਦਾ। ਕਿਹੜੀ ਵਸਤੂ ਦਾ ਘੋਲ ਸਫੈਦੀ ਕਰਨ ਲਈ ਵਰਤਿਆ ਜਾਂਦਾ? ਜਿਹੜੀ ਆਪਾਂ ਕਲੀ ਵਰਤਦੇ ਹਾਂ, ਉਹ ਕੀ ਹੁੰਦੀ ਹੈ? Calcium hydroxide. ਕਲੀ ਪਹਿਲਾਂ ਕਰਦੇ ਹੁੰਦੇ ਸੀ ਘਰਾਂ ਦੇ ਵਿੱਚ ਰੰਗ ਕਰਨ ਵਾਸਤੇ। ਅਗਲਾ ਹੈ, ਅਪਘਟਨ ਕਿਰਿਆ ਵਿੱਚ ਅਭਿਕਾਰਕਾਂ ਨੂੰ ਤੋੜਨ ਲਈ ਕਿਸ ਦੀ ਜ਼ਰੂਰਤ ਹੁੰਦੀ ਹੈ? ਅਪਘਟਨ ਕਿਰਿਆ ਕਰਾਉਣੀ ਆ ਤੇ ਅਭਿਕਾਰਕ ਟੁੱਟ ਜਾਣ, ਉਹਦੇ ਵਾਸਤੇ ਸਾਨੂੰ ਤਾਪ ਜਾਂ ਫਿਰ ਪ੍ਰਕਾਸ਼ ਜਾਂ ਬਿਜਲੀ ਊਰਜਾ, ਇਸ ਦੀ ਜ਼ਰੂਰਤ ਹੁੰਦੀ ਹੈ ਕਿ ਜਿਹੜੀ ਕਿਰਿਆ ਉਹ ਸ਼ੁਰੂ ਹੋ ਜਾਏ ਇੱਕ ਵਾਰੀ। ਉਸ ਤੋਂ ਬਾਅਦ ਤਾਪ ਨਿਕਾਸੀ ਕਿਰਿਆ ਦਾ ਉਦਾਹਰਨ ਕੀ ਹੈ? ਤਾਪ ਨਿਕਾਸੀ ਕਿਰਿਆ ਜਿਹਦੇ ਵਿੱਚ ਤਾਪ ਪੈਦਾ ਹੁੰਦਾ, ਗਰਮੀ ਪੈਦਾ ਹੁੰਦੀ ਹੈ, ਤਾਂ ਇਹ ਕੀ ਆ? ਮੀਥੇਨ ਤੇ ਆਕਸੀਜਨ। ਮੀਥੇਨ ਗੈਸ ਜਦੋਂ ਬਲਦੀ ਆ, ਉੱਥੇ ਗਰਮੀ ਪੈਦਾ ਹੁੰਦੀ ਹੈ, ਤਾਪ ਪੈਦਾ ਹੁੰਦਾ, ਕਾਰਬਨ ਡਾਈਆਕਸਾਈਡ ਬਣਦੀ ਜਿਹੜੀ ਵਾਤਾਵਰਨ 'ਚ ਚਲੀ ਜਾਂਦੀ ਹੈ, ਤੇ ਪਾਣੀ ਦੇ ਜਿਹੜੇ ਵਾ ਵਾਟਰ ਵੇਪਰ ਆ ਉਹ ਬਣਦੇ ਹੈਗੇ, ਠੀਕ ਹੈ, ਭਾਫ ਨਿਕਲਦੀ ਹੈ। ਇਹ ਹੈਗੀ ਤਾਪ ਨਿਕਾਸੀ ਕਿਰਿਆ, ਠੀਕ ਹੈ। ਜਾਂ ਆਪਾਂ ਇਹ ਵੀ ਲਿਖ ਸਕਦੇ ਹਾਂ C plus O two। ਆ C ਕੀ ਆ? ਕਾਰਬਨ। ਕਾਰਬਨ ਮਤਲਬ ਕੀ ਆ? ਲੱਕੜ। ਲੱਕੜ ਜਦੋਂ ਬਲਦੀ ਹੈ ਤਾਂ ਕੀ ਬਣਦਾ? ਕਾਰਬਨ ਡਾਈਆਕਸਾਈਡ ਗੈਸ ਬਣਦੀ ਆ ਤੇ ਪਲੱਸ ਇੱਥੇ ਕੀ ਆ? ਤਾਪ ਊਰਜਾ ਪੈਦਾ ਹੁੰਦੀ ਹੈ, ਗਰਮੀ ਪੈਦਾ ਹੁੰਦੀ ਹੈ ਨਾ ਜਦੋਂ ਆਪਾਂ ਲੱਕੜਾਂ ਬਾਲਦੇ ਹਾਂ। ਉਸ ਤੋਂ ਬਾਅਦ ਦੋ ਨੰਬਰ ਵਾਲੇ ਪ੍ਰਸ਼ਨ ਆ ਗਏ, ਲੋਹੇ ਦੀਆਂ ਵਸਤੂਆਂ ਨੂੰ ਪੇਂਟ ਕਿਉਂ ਕਰਦੇ ਹਾਂ? ਤਾਂ ਕਿ ਅਸੀਂ ਉਹਨਾਂ ਨੂੰ ਖੋਰਨ ਤੋਂ ਬਚਾ ਸਕੀਏ। ਫਿਰ ਸੰਯੋਜਨ ਪ੍ਰਤੀਕਿਰਿਆ ਤੋਂ ਕੀ ਭਾਵ ਹੈ? ਉਦਾਹਰਨ ਸਹਿਤ ਲਿਖਣਾ। ਸੰਯੋਜਨ ਕਿਰਿਆ ਵਿੱਚ ਦੋ ਜਾਂ ਦੋ ਤੋਂ ਵੱਧ ਪਦਾਰਥ ਮਿਲ ਕੇ ਕੀ ਬਣਾਉਂਦੇ? ਇੱਕ ਨਵਾਂ ਪਦਾਰਥ ਬਣਾਉਂਦੇ ਆ। ਇਹ ਸੰਯੋਜਨ ਪ੍ਰਤੀਕਿਰਿਆ ਹੋ ਜਾਣੀ ਆ, ਠੀਕ ਹੈ। ਇਹਦੀ ਆਪਾਂ ਉਦਾਹਰਨ ਲਿਖਣੀ ਹੈ ਤਾਂ ਪਾਣੀ ਵਾਲੀ ਲਿਖ ਦਿਓ, H two plus O two ਕੀ ਬਣ ਜਾਊਗਾ? H two O। ਜੇ ਆਪਾਂ ਇਹਨੂੰ ਬੈਲੈਂਸ ਕਰਨਾ, ਇਧਰ ਦੋ ਆਕਸੀਜਨ ਹੈ ਤਾਂ ਇੱਥੇ ਆਪਾਂ ਦੋ ਨਾਲ ਗੁਣਾ ਕਰ ਦਾਂਗੇ। ਹੁਣ ਸਾਡੇ ਕੋਲ ਹਾਈਡਰੋਜਨ ਕਿੰਨੇ ਹੋ ਗਏ? ਦੋ ਦੋ ਚਾਰ, ਤੇ ਇਧਰ ਵੀ ਆਪਾਂ ਦੋ ਲਾ ਦਾਂਗੇ। ਹੁਣ ਦੋਨੇ ਪਾਸੇ ਦੋਨੇ ਕੀ ਹੋ ਗਏ? ਸੰਤੁਲਿਤ ਵੀ ਹੋ ਗਏ। ਅਗਲਾ ਹੈ, ਅਪਘਟਨ ਪ੍ਰਤੀਕਿਰਿਆ ਤੋਂ ਕੀ ਭਾਵ ਹੈ? ਅਪਘਟਨ ਕੀ ਹੁੰਦੀ? ਸੰਯੋਜਨ ਤੋਂ ਉਲਟ। ਇਹਦੇ ਵਿੱਚ ਦੋ ਪਦਾਰਥ ਮਿਲ ਕੇ ਨਵੀਂ ਚੀਜ਼ ਬਣ ਗਈ। ਇਹਦੇ ਵਿੱਚ ਕੀ ਹੁੰਦਾ ਕਿ ਇਕੱਲਾ ਪਦਾਰਥ ਟੁੱਟ ਜਾਂਦਾ ਦੋ ਜਾਂ ਦੋ ਤੋਂ ਵੱਧ ਪਦਾਰਥਾਂ 'ਚ। ਜਿਵੇਂ ਇਹ ਕੈਲਸ਼ੀਅਮ ਕਾਰਬੋਨੇਟ ਸੀ, ਇਹ ਤੋਂ ਬਣ ਗਿਆ ਕੈਲਸ਼ੀਅਮ ਆਕਸਾਈਡ ਤੇ ਕਾਰਬਨ ਡਾਈਆਕਸਾਈਡ।
ਵਿਸਥਾਪਨ ਕਿਰਿਆ ਤੋਂ ਕੀ ਭਾਵ ਹੈ? ਉਦਾਹਰਨ ਸਹਿਤ ਲਿਖੋ। ਵਿਸਥਾਪਨ ਕੀ ਹੈ? ਜਦੋਂ ਇੱਕ ਤੱਤ ਜਿਹੜਾ ਜ਼ਿਆਦਾ ਕਿਰਿਆਸ਼ੀਲ ਹੋਵੇ ਦੂਜੇ ਨੂੰ ਕੀ ਕਰਦੇ? ਵਿਸਥਾਪਿਤ ਕਰਦੇ। ਵਿਸਥਾਪਿਤ ਦਾ ਮਤਲਬ ਬਾਹਰ ਕੱਢ ਦੇ, ਠੀਕ ਹੈ, ਤਾਂ ਉਸ ਨੂੰ ਆਪਾਂ ਬੋਲਦੇ ਹਾਂ ਵਿਸਥਾਪਨ ਕਿਰਿਆ। ਜਿਵੇਂ ਇੱਥੇ ਤੀਰ ਦਾ ਨਿਸ਼ਾਨ ਆਊਗਾ, ਆਹ ਲੋਹਾ ਹੈ ਤੇ ਕਾਪਰ ਸਲਫੇਟ ਹੈ। ਇਹ ਆਪਾਂ ਆਮ ਹੀ ਘੋਲ ਦੇਖਦੇ ਹਾਂ, ਨੀਲਾ ਘੋਲ ਹੁੰਦਾ ਇਹ ਕਾਪਰ ਸਲਫੇਟ ਦਾ, ਠੀਕ ਹੈ। ਲੋਹੇ ਦੀਆਂ ਮੇਖਾਂ ਨੂੰ ਕਾਪਰ ਸਲਫੇਟ ਦੇ ਘੋਲ ਵਿੱਚ ਜਦੋਂ ਆਪਾਂ ਪਾਉਂਦੇ ਹਾਂ ਤਾਂ ਸਾਡੇ ਕੋਲ ਜਿਹੜਾ ਘੋਲ ਦਾ ਰੰਗ ਨੀਲੇ ਤੋਂ ਕਾਹਦੇ ਵਿੱਚ ਬਦਲ ਜਾਂਦਾ? ਹਰੇ 'ਚ ਬਦਲ ਜਾਂਦਾ। ਇੱਥੋਂ ਜਿਹੜਾ ਕਾਪਰ ਹੈ, ਕਿਉਂਕਿ ਲੋਹਾ ਜ਼ਿਆਦਾ ਕਿਰਿਆਸ਼ੀਲ ਆ, ਉਸਨੇ ਕਾਪਰ ਨੂੰ ਕੀ ਕਰ ਦੇਣਾ? ਬਾਹਰ ਕੱਢ ਦੇਣਾ, ਇਹਦੀ ਜਗ੍ਹਾ ਆਪ ਲੈ ਲੈਣੀ ਹੈ। F E S O four ਬਣ ਜੂਗਾ ਤੇ ਕਾਪਰ ਕਿੱਥੇ ਆ ਜਾਊਗਾ? ਬਾਹਰ। ਦੋਹਰੀ ਵਿਸਥਾਪਨ ਪ੍ਰਤੀਕਿਰਿਆ ਤੋਂ ਕੀ ਭਾਵ? ਉਦਾਹਰਨ ਸਹਿਤ ਲਿਖੋ। ਦੋਹਰੀ ਵਿਸਥਾਪਨ ਪ੍ਰਤੀਕਿਰਿਆ 'ਚ ਕੀ ਹੁੰਦਾ ਕਿ ਦੋ ਵੱਖ-ਵੱਖ ਅਣੂ ਆਪਸ ਵਿੱਚ ਅਦਲਾ ਬਦਲੀ ਕਰ ਲੈਂਦੇ। ਜਿਵੇਂ ਇਹ ਸੋਡੀਅਮ ਕਹਿੰਦਾ ਮੈਂ ਤੇਰੀ ਜਗ੍ਹਾ ਤੇ ਆ ਜਾਂਦਾ, ਤੂੰ ਮੇਰੀ ਜਗ੍ਹਾ ਤੇ ਆ ਜਾ, ਤਾਂ ਇਹ ਦੋਹਰੀ ਵਿਸਥਾਪਨ ਕਿਰਿਆ। ਰੋਜ਼ਾਨਾ ਜੀਵਨ ਦੀਆਂ ਚਾਰ ਹਾਲਾਤਾਂ ਜਿਨ੍ਹਾਂ ਵਿੱਚ ਰਸਾਇਣਿਕ ਪ੍ਰਤੀਕਰਨ ਪਰਿਵਰਤਨ ਵਾਪਰਦੇ ਆ, ਮਤਲਬ ਜਿਨ੍ਹਾਂ ਵਿੱਚ ਨਵੀਂ ਚੀਜ਼ ਬਣੇ। ਰਸਾਇਣਿਕ ਪਰਿਵਰਤਨ ਉਦੋਂ ਹੀ ਹੁੰਦਾ ਜਦੋਂ ਕੀ ਬਣ ਜੇ, ਨਵੀਂ ਚੀਜ਼ ਬਣਦੀ ਹੈ। ਜਿਵੇਂ ਭੋਜਨ ਪੱਕਿਆ ਤਾਂ ਆਟੇ ਤੋਂ ਕੀ ਬਣ ਗਈ? ਰੋਟੀ ਬਣ ਗਈ। ਹੁਣ ਦੁੱਧ ਤੋਂ ਦਹੀਂ ਬਣਨਾ, ਲੋਹੇ ਦਾ ਖੋਰਨ, ਅੰਗੂਰਾਂ ਦਾ ਖਮੀਰਨ, ਅੰਗੂਰਾਂ ਤੋਂ ਖਮੀਰਨ ਹੋ ਕੇ ਹੁਣ ਕੀ ਬਣ ਗਿਆ? ਅਲਕੋਹਲ ਬਣ ਗਿਆ। ਤਾਂ ਨਵੀਆਂ ਚੀਜ਼ਾਂ ਨੇ ਇਹ। ਦੁਰਗੰਧਤਾ ਨੂੰ ਕਿਵੇਂ ਰੋਕ ਸਕਦੇ ਆਪਾਂ? ਦੁਰਗੰਧਤਾ ਉਦੋਂ ਹੀ ਬਣਦੀ ਹੈ ਜਦੋਂ ਆਕਸੀਕਰਨ ਹੋ ਜਾਂਦਾ ਪਦਾਰਥਾਂ ਦਾ, ਤੇ ਜੇ ਆਪਾਂ ਆਕਸੀਕਰਨ ਨੂੰ ਰੋਕ ਦਾਂਗੇ ਤਾਂ ਦੁਰਗੰਧਤਾ ਰੁਕ ਜੂਗੀ। ਉਹ ਕਿਵੇਂ ਰੋਕ ਸਕਦੇ ਹਾਂ ਆਪਾਂ? ਕਿ ਜਿਹੜੇ ਪਦਾਰਥ ਆ ਉਹਨਾਂ ਨੂੰ ਹਵਾ ਰੋਧੀ ਬਰਤਨਾਂ ਵਿੱਚ ਰੱਖ ਕੇ ਜਿਹੜੀ ਦੁਰਗੰਧਤਾ ਉਹਨੂੰ ਆਪਾਂ ਰੋਕ ਸਕਦੇ ਹਾਂ। ਉਸ ਤੋਂ ਬਾਅਦ ਚੂਨਾ ਬੁਝਣਾ ਤੋਂ ਕੀ ਭਾਵ ਹੈ? ਇਸ ਪ੍ਰਕਿਰਿਆ ਵਿੱਚ ਸੂੰ ਸੂੰ ਦੀ ਆਵਾਜ਼ ਕਿਉਂ ਆਉਂਦੀ ਹੈ? ਚੂਨਾ ਬੁਝਣਾ ਕੀ ਹੁੰਦਾ? ਕੈਲਸ਼ੀਅਮ ਕਾਰਬੋਨੇਟ ਦਾ ਗਰਮ ਹੋਣ ਤੇ ਕੈਲਸ਼ੀਅਮ ਆਕਸਾਈਡ ਤੇ ਕਾਰਬਨ ਡਾਈਆਕਸਾਈਡ ਵਿੱਚ ਟੁੱਟਣਾ ਅਪਘਟਨ ਕਿਰਿਆ। ਆਪਾਂ ਹੁਣੇ ਹੀ ਇੱਥੇ ਇੱਕ ਕਿਰਿਆ ਕਰੀ ਸੀਗੀ ਇਹ ਇਹ ਵਾਲੀ, ਠੀਕ ਹੈ। ਇਹਦੇ ਵਿੱਚ ਕੈਲਸ਼ੀਅਮ ਆਕਸਾਈਡ ਤੇ ਕਾਰਬਨ ਡਾਈਆਕਸਾਈਡ ਬਣੀ ਹੈਗੀ, ਠੀਕ ਹੈ। ਤਾਂ ਇਸ ਦੇ ਵਿੱਚ ਕੀ ਆ, ਇਸ ਨੂੰ ਆਪਾਂ ਬੋਲਦੇ ਹਾਂ ਬੁਝਿਆ ਹੋਇਆ ਚੂਨਾ। ਤੇ ਇਹਦੇ ਵਿੱਚ ਕਾਰਬਨ ਡਾਈਆਕਸਾਈਡ ਜਿਹੜੀ ਗੈਸ ਪੈਦਾ ਹੁੰਦੀ ਹੈ ਉਹ ਸੂੰ ਸੂੰ ਦੀ ਆਵਾਜ਼ ਕਰਦੀ ਹੈ। ਅਗਲਾ ਹੈ ਸਮੀਕਰਨਾਂ ਨੂੰ ਸੰਤੁਲਿਤ ਕਰਨਾ। ਆਪਾਂ H two C L hydrogen ਤੇ ਕਲੋਰੀਨ ਮਿਲ ਕੇ H C L ਬਣ ਗਿਆ। ਹੁਣ ਦੋ ਹਾਈਡਰੋਜਨ ਆ, ਦੋ ਕਲੋਰੀਨ ਆ, ਪਰ ਇਧਰਲੇ ਪਾਸੇ ਇੱਕ ਇੱਕ ਆ, ਤਾਂ ਆਪਾਂ ਇਹਨੂੰ ਦੋ ਨਾਲ ਗੁਣਾ ਕਰ ਦਾਂਗੇ, ਦੋ ਹੀ ਹਾਈਡਰੋਜਨ ਬਣ ਗਏ, ਦੋ ਹੀ ਕੀ ਬਣ ਗਏ? ਕਲੋਰੀਨ, ਤੇ ਦੋਨੇ ਪਾਸੇ ਸੰਤੁਲਿਤ ਹੋ ਗਈ। ਅਗਲਾ ਹੈ ਜਦੋਂ ਲੋਹੇ ਦੀ ਮੇਖ ਨੂੰ ਕਾਪਰ ਸਲਫੇਟ ਦੇ ਘੋਲ 'ਚ ਡੁਬੋਇਆ ਜਾਂਦਾ ਹੈ ਤਾਂ ਘੋਲ ਦਾ ਰੰਗ ਕਿਉਂ ਬਦਲ ਜਾਂਦਾ ਹੈ? ਕਿਉਂ ਬਦਲ ਜਾਂਦਾ ਹੈ? ਲੋਹੇ ਦੀ ਮੇਖ ਕਾਪਰ ਸਲਫੇਟ ਦਾ ਅਬ ਮੈਂ ਤੁਹਾਨੂੰ ਹੁਣੇ ਦੱਸਿਆ ਸੀ ਇਹ ਨੀਲੇ ਰੰਗ ਦਾ ਹੁੰਦਾ ਹੈ, ਠੀਕ ਹੈ। ਹੁਣ ਲੋਹੇ ਦੀ ਮੇਖ ਇਸ ਨੀਲੇ ਰੰਗ ਨੂੰ ਕਾਹਦੇ ਵਿੱਚ ਬਦਲ ਜੂਗੀ? ਹਰੇ ਵਿੱਚ। ਤੇ ਹਰਾ ਰੰਗ ਕਾਹਦੇ ਕਰਕੇ ਹੁੰਦਾ ਹੈ? F E S O four ਦੇ ਕਰਕੇ, ਆਇਰਨ ਸਲਫੇਟ ਦੇ ਕਰਕੇ, ਠੀਕ ਹੈ। ਕਿਉਂਕਿ ਘੋਲ ਦੇ ਵਿੱਚੋਂ ਲੋਹੇ ਨੇ ਇਸ ਕਾਪਰ ਸਲਫੇਟ ਨੂੰ, ਕਾਪਰ ਨੂੰ ਕੀ ਕਰ ਦੇਣਾ ਹੈ?
ਡਿਸਪਲੇਸ ਕਰ ਦੇਣਾ, ਇਹਦੀ ਜਗ੍ਹਾ ਤੇ ਆਪ ਬਣ ਜਾਣਾ, ਇੱਥੇ ਆਪ ਜਗ੍ਹਾ ਲੈ ਲੈਣੀ ਹੈ, ਤਾਂ ਕਰਕੇ ਜਿਹੜਾ ਰੰਗ ਆ ਉਹ ਬਦਲ ਜਾਂਦਾ ਉਹਦਾ। ਤਾਂ ਇਹ ਅਸੀਂ ਜਿਹੜਾ ਪਹਿਲਾ ਪਾਰਟ ਸੀ ਉਸ ਨੂੰ ਰਿਵਾਈਜ਼ ਕਰ ਲਿਆ। ਅਗਲੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਪਾਠ ਦੂਸਰਾ ਹੋਏਗਾ, ਤੇਜ਼ਾਬ ਖਾਰ ਲੂਣ, ਇਸ ਦੇ ਪ੍ਰਸ਼ਨ ਡਿਸਕਸ ਕਰਾਂਗੇ ਤੇ ਇਸ ਨੂੰ ਰਿਵਾਈਜ਼ ਕਰਾਂਗੇ ਤਾਂ ਕਿ ਤੁਹਾਡੇ ਪੇਪਰਾਂ 'ਚ ਵਧੀਆ ਨੰਬਰ ਆ ਸਕਣ। ਤੁਸੀਂ ਕੀ ਕਰਨਾ ਹੈਗਾ, ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਤਾਂ ਕਿ ਇਹ ਅੱਗੇ ਤੁਹਾਡੇ ਦੋਸਤਾਂ ਤੱਕ ਵੀ ਪਹੁੰਚੇ ਤੇ ਉਹਨਾਂ ਨੂੰ ਵੀ ਫਾਇਦਾ ਹੋਵੇ, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।